ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ, ਕਿੱਦਾਂ ਮੇਰੇ ਪੁੱਤ?
ਬਣਾਈ ਜਾਂਦੇ ਆ।
ਠੀਕ ਠਾਕ ਹੋ? ਹੋਰ ਬਾਈ, ਕੀ ਹਾਲ ਹੈ? ਠੀਕ ਆ। ਇਹ ਹੈ ਜੀ ਸਾਡੇ ਬੱਚਾ ਲੋਕ ਹੈ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਸਭ ਠੀਕ ਠਾਕ ਨੇ? ਸ਼ਾਮ ਦਾ ਟਾਈਮ ਸੀਗਾ, ਮੈਂ ਸੋਚਿਆ ਚਲੋ ਯਾਰਾਂ ਦੋਸਤਾਂ ਨਾਲ ਕੁਛ ਸ਼ੇਅਰ ਕਰੀਏ। ਹਰੇ ਬਾਈ ਪਿੰਡ ਦੀ ਖੇਤ ਆ ਆਪਣੇ ਨੇੜੇ ਘਰ ਦੇ, ਬਹੁਤ ਵਧੀਆ ਹਰੇ ਬਾਈ ਇੱਥੇ ਦੇਖਣ ਨੂੰ ਮਿਲਦੀ ਆ। ਹੋਰ ਸਭ ਠੀਕ ਠਾਕ ਨੇ ਯਾਰ ਮਿੱਤਰ ਦੋਸਤ? ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ। ਓਕੇ ਜੀ, ਧੰਨਵਾਦ, thank you, bye bye.